ਲਓ ਭਾਈ, ਮੰਡੀ ਮੈਂ ਆਇਆ, ਬੰਦੇ ਸਾਰੇ ਟਰੈਕਟਰ 'ਤੇ ਬੈਠੇ, ਚੜ੍ਹ ਕੇ ਤਲਵਾਈ ਕਿਸੇ ਨੇ ਨਹੀਂ। ਅੱਛਾ, ਲਾਸਟ ਰਹਿ ਗਈ ਹੈ। ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਹਾਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਕੱਲ ਨਾ ਟਾਈਮ ਨਹੀਂ ਲੱਗਿਆ ਤਾਂ ਟਾਈਮ ਕਿਆ, ਜਗ੍ਹਾ ਹੀ ਨਹੀਂ ਬਣੀ ਸੀ। ਪਹਿਲਾਂ ਬੈਰੀਅਲ ਪਾ ਕਹਿ ਰਹੇ ਤੇ ਫਿਰ ਸੰਭੂ ਕਹਿ ਰਹੇ ਤੇ ਮੰਡੀ ਕਾ ਪਤਾ ਨਹੀਂ ਲੱਗ ਰਿਹਾ ਤਾ। ਇਹ ਸਵੇਰ ਕੇ ਬਾਈ ਸੱਤ ਵੱਜ ਰਹੇ ਆ। ਮੈਂ ਫੋਨ ਕਰਿਆ ਉਹਨੂੰ, ਮੈਂ ਕਿੱਧਰ ਲੈ ਕੇ ਆਊਂ, ਕਿਆ ਹਿਸਾਬ ਕਿਤਾਬ ਆ, ਕਿਆ ਨਹੀਂ ਧਾਰਾ। ਉਹ ਕਹਿ ਰਿਹਾ ਯਾਰ ਹਮਾਰਾ ਕੁਛ ਨਹੀਂ ਹਿਸਾਬ ਕਿਤਾਬ ਹੈ ਤਾਂ ਸੰਭੂ ਹੀ ਲਿਆ, ਸੰਭੂ ਹੀ ਤੋਲ ਦੇਂਗੇ ਤੇਰਾ ਮਾਲ। ਮੈਂ ਕਿਹਾ ਠੀਕ ਆ, ਮੈਂ ਚੱਲ ਆ ਰਿਹਾ ਬਾਈ। ਬਾਕੀ ਇੱਕ ਡਰ ਉਸਕਾ ਬਾਈ, ਟਰਾਲੀ ਕਾ ਨਾ ਹਵਾ ਘੱਟ ਦੀ ਉਸਮਾ, क्या पता ਪੈਂਚਰ ਦਾ ਹਵਾ ਘੱਟ ਦੀ, ਜਾ ਕੇ ਦੇਖੂੰਗਾ, ਪਤਾ ਲੱਗੇਗਾ ਇਹ ਕਿਆ ਬਣੇਗਾ ਬਾਈ। ਟਾਇਰ ਡੈੱਡ ਹੋ ਗਿਆ ਕਿ ਹੈ ਸਮਝ ਆਣੇ ਜੋਗਾ, ਜੇ ਹੈ ਆਣੇ ਜੋਗਾ ਹੈ ਤਾਂ ਪੈਟਰੋਲ ਪੰਪ ਤੇ ਜਿੰਦਾ ਹੋਇਆ ਹਵਾ ਭਰਾ ਲੂੰਗਾ। ਸ਼ੰਭੂ ਜਾਣਾ ਬਾਹਰੋਂ ਬਾਹਰ, ਵੈਸੇ ਅੰਦਰ ਨੂੰ ਵੀ ਚਲੇ ਜਾ, ਰਾਮਨਗਰ ਨੂੰ ਸ਼ੰਭੂ ਚਲੇ ਜਾ, ਬਟ ਉਹ ਰੋਡ ਕਾ ਕੰਮ ਚੱਲ ਰਿਹਾ, ਪਰ ਪੱਥਰ ਆ ਬੜੇ ਬੜੇ, ਮਹਾਂ ਕਦੇ ਜਮੀ ਟਾਇਰ ਫੁੱਟ ਜਾ, ਤੋ ਕਰ ਕੰਮ ਚਲੋ ਉਹ ਲੈ ਜੂੰਗਾ, ਅਸੀਂ ਬਾਹਰੋਂ ਬਾਹਰ ਚਲੇ ਜਾਊਂਗਾ। ਇਹ ਚਲਾਂ ਲੈ ਕੇ ਇਸ ਨੂੰ ਝੋਟੇ ਨੂੰ। ਦਾਂਤੀ ਰੱਖਦੇ ਆ ਉਰੇ, ਦਾਂਤੀ ਦਾ ਕੋਈ ਕੰਮ ਨਹੀਂ ਆਪਣੇ ਕੋਲ। ਮਿੱਤਰੋ, ਟਰਾਲੀ ਦਾ ਜੋੜ ਲਿਆ, ਪਰ ਅੱਗਾ ਬੱਸਾਂ ਕੀ ਭੀੜ ਹੋ ਗਈ ਬਾਈ। ਦੇਖੋ ਕਿਆ ਬਣਾਗਾ, ਨਿਕਲ ਜਾਂਗੀ। ਪਰ ਮੈਂ ਤਾਂ ਇੰਨੂ ਸਾਈਡ ਦੀ ਦੀ ਬੱਸ ਨੂੰ ਹੋਰਨ ਮਾਰ ਰਿਹਾ ਤਾ, ਕਦਾ ਮੈਂ ਚੱਲ ਨਿਆਣਾ ਨੂੰ ਲੈ ਜਾ ਜਲਦੀ, ਲੇਟ ਹੋ ਰਿਹਾ ਵਿਚਾਰੇ। ਚਲੋ ਚਲੋ, ਬੱਸ ਨੂੰ ਕਢਵਾ ਕੇ ਚੱਲੂੰਗਾ ਅੱਗੇ ਹੀ। ਜੇ ਹਵਾ ਵੀ ਪੂਰੀ ਚੱਲ ਰਹੀ ਯਾਰ, ਉਹੀ ਕਿਣੀ ਸੀ ਵੀ ਆ ਰਹੀ ਆ। ਮੈਂ ਨਾ ਪੱਲਾ ਨਹੀਂ ਜਾ ਰਿਹਾ ਉੱਪਰ ਟਰਾਲੀ ਦਾ, ਮੈਂ ਤਾਂ ਨਹੀਂ ਦੇ ਕੇ ਰੱਖ ਗਿਆ, ਮੈਂ ਸਾਲਾ ਵਾਹ ਹੋ ਜਾ ਕਈ ਵਾਰੀ, ਮੈਂ ਚਲੀ ਜਾਣ ਦੇ ਕੰਮ ਨੂੰ। और ਅੱਜ ਦੇਖਿਓ ਨਾ, ਅੱਜ ਉਸਕੀ ਲੋੜ ਆ ਹਵਾ ਵਾਲੇ ਕੀ, ਸਾਲਾ ਹਵਾ ਵਾਲੇ ਨਹੀਂ ਮਿਲਨੇ ਕਾ। ਜੋ ਕੁਦਰਤੀ ਬਾਤ ਹੁਆ ਭਾਈ, ਜਿਸ ਚੀਜ਼ ਕੀ ਲੋੜ ਹੁਆ ਨਾ, ਉਹ ਸਾਲਾ ਕਦੇ ਨਹੀਂ ਮਿਲਨੇ ਕਾ। ਬਾਕੀ ਮਿਲ ਜਾ, ਮੈਂ ਤਾਂ ਕਹੂੰ ਅੱਛੀ ਬਾਤ ਹੈ ਯਾਰ, ਹਵਾ ਭਰਵਾ ਲੈਂਦੇ। ਉਹੀ ਗੱਲ ਹੋਈ, ਹਵਾ ਵਾਲੇ ਕੀ ਦੁਕਾਨ ਬੰਦ ਪੜੀ ਸੀ ਬਾਈ। ਭੈਣ ਚੋ ਠੇਕਾ ਖੁੱਲਾ ਆ, ਹਵਾ ਵਾਲਾ ਹਾਲੀ ਤੱਕ ਆਇਆ ਨਹੀਂ, ਦੱਸ ਲੈ। ਇਹ ਜ਼ਿਆਦਾ ਜ਼ਰੂਰੀ ਆ ਪਰ ਬੰਦਿਆਂ ਨੂੰ ਹਵਾ ਹੁਵਾ ਤਾਂ ਭੈਣ ਚਦਾ ਗਈ, ਕਹੀਂ ਨਹੀਂ ਮਿਲ ਜਾਗਾ, ਅਗਲੇ ਦਾ ਟਾਇਰ ਪਟ ਜਾਗਾ, ਦੋ ਘੰਟੇ ਖੜਾ ਰਹਾਗਾ, ਇਸ ਬਿਨਾ ਥੋੜੀ ਖੜਾ ਜਾ ਆਇਆ, ਠੀਕ ਨਹੀਂ ਬਾਈ? ਹਲੇ ਨਾ ਟਾਈਮ ਘੱਟ ਹੋਇਆ ਤਾਂ ਕਰਕੇ ਨਹੀਂ ਹੋਈ ਫਿਰ ਰਿਹਾ ਟਾਇਰਾਂ ਵਾਲਾ ਨਹੀਂ, ਉਰਾ ਵੀ ਆ ਇੱਕ ਟਾਇਰਾਂ ਵਾਲਾ, ਉਹ ਵੀ ਬੰਦ ਆ। ਚਲੋ ਦੇਖੀ ਜਾਗੀ, ਮਾਲਕ ਸੁੱਖ ਰੱਖਾ। ਠੀਕ ਆ ਬਾਈ। ਪੌਰੀ ਜਾਣਾ ਸੰਭੂ ਹੈ ਤਾਂ ਦੋ ਤਿੰਨ ਕਿਲੋਮੀਟਰ ਆ, ਪਰ ਬਸ ਪਤਾ ਨਹੀਂ ਹੁੰਦਾ ਚੀਜ਼ ਕਾ ਕਿਆ ਬਣਾ ਕਿਆ ਨਹੀਂ ਫਿਰ।
ਕਿਉਂਕਿ ਮੈਂ ਲਿਆ ਇਹਨੂੰ ਬਾਈ ਨੀਵੀਂ ਜੋੜ ਕਾ, ਮੈਨੂੰ ਨਹੀਂ ਪਤਾ ਤਾਂ ਹਵਾ ਘੱਟ ਆ ਸਾਲੀ, ਜਦ ਤੋਂ ਖੜੀ ਤੇ ਠੀਕ ਆ। ਬਗਾਨੀ ਟਰਾਲੀ ਦੀ ਮੰਨੋ ਇਸ ਦਾ ਪਤਾ ਨਹੀਂ ਤਾਂ ਜਦ ਸਾਲਾ ਪੜਿਆ ਪਾ ਜਾਣਾ ਫੇਰ ਪਤਾ ਲੱਗਿਆ ਹਵਾ ਘੱਟ ਆ ਬਾਈ। ਜੇ ਪਹਿਲਾਂ ਪਤਾ ਹੁੰਦਾ ਮੈਂ ਤਾਂ ਪਹਿਲਾਂ ਹੀ ਪਾ ਲੈਂਦਾ ਬਾਈ। ਇੰਨਾ ਧਿਆਨ ਨਹੀਂ ਗਿਆ ਹੈ, ਜਲਦੀ ਜਲਦੀ ਪੂਰੇ ਪੂਰੇ ਟਾਈਮ ਪਰ ਮਸ਼ੀਨ ਵਾਲੇ ਨੇ ਫੋਨ ਕਰਿਆ, ਆ ਗਿਆ। ਮੈਂ ਸਾਲੀ ਦਾ ਦੁਪਹਿਰੇ ਪੱਲੜਾ ਲਾਉਣ ਲੱਗਿਆ, ਉਹ ਟਾਇਰ ਕੰਨੀ ਤੇ ਧਿਆਨ ਨਹੀਂ ਗਿਆ ਹੈ। ਚਲੋ ਕੋਈ ਨਹੀਂ ਬਾਈ। ਬਾਈ ਠੇਪੜਾ ਮਿਲਿਆ ਇੱਕ ਦੂਸਰੇ ਅੱਡੇ ਵਾ, ਦੇਖੋ ਪਾ ਦੇਗਾ ਹਵਾ ਮਾ ਟਾਇਰ। ਕਿੰਨਾ ਦਬ ਰਿਹਾ ਸਾਲਾ ਟਾਇਰ। ਪੈਂਚਰ ਲਾਵਾਂਗੇ ਬਾਈ। ਠੀਕ ਹੈ, ਮੈਂ ਤਾਂ ਬਾਈ ਵਾ ਕਰ ਰਿਹਾ, ਪੈਂਚਰ ਲਾ ਰਿਹਾ। ਮੈਂ ਚੱਲ ਮੈਂ ਭਰ ਦੂੰ, ਇਸ ਮੈਂ ਕਿਹੜਾ ਬੈਦ ਪੜਨਾ ਭੈਣ ਚੋਦ ਦਾ, ਜਿਹੜਾ ਤੂੰ ਹੀ ਮੰਤਰ ਮਾਰਾਗਾ ਤਾਂ ਹੀ ਚਲਾਗਾ। ਠੀਕ ਨਹੀਂ ਬਾਈ? ਬਾਈ ਇਹ ਬਣ ਗਈ ਬਾਤ, ਪੂਰੀ ਪੂਰੀ ਸੀ ਹਵਾ ਕਰੀ। ਟਾਇਰ ਵੀ ਨਾ ਮਾੜਾ ਸਾਲਾ, ਮੈਂ ਕਿਹਾ ਕਦੀ ਹੋਰ ਉਹ ਭੈਣ ਦੇ ਕੰਮ ਹੋ ਜਾ। ਸੌ ਪਾਉਂਡ ਅੱਸੀ ਨੱਬੇ ਅੱਸੀ ਅੱਸੀ ਪਚਾਸੀ ਪਾਉਂਡ ਦੀ ਹਵਾ। ਆਪਾਂ ਨੇ ਜਾਣਾ ਉਹ ਰੋਡ ਨੂੰ। ਸਾਲਾ ਪਹਿਲਾਂ ਬੜਾ ਔਖਾ ਕ੍ਰੋਸ ਕਰਿਆ ਤਾਂ ਫੇਰ ਕਰਨਾ ਪੜਾ। ਲਓ ਮਿੱਤਰੋ, ਪਹੁੰਚ ਗਏ ਸ਼ੰਭੂ। ਇਹ ਬੜਾ ਸ਼ੰਭੂ ਆ, ਇੱਕ ਰੋਡ ਪਾਇਆ ਬਾਈ, ਉਹ ਛੋਟਾ ਸ਼ੰਭੂ ਆ। ਜਿਹੜਾ ਸ਼ੰਭੂ ਬਾਰਡਰ ਕੇ ਨਾਮ ਤੇ ਮਸ਼ਹੂਰ ਆ, ਉਹ ਛੋਟਾ ਸ਼ੰਭੂ ਆ। ਇਹ ਬੜਾ ਸ਼ੰਭੂ ਆ ਬਾਈ, ਇਹ ਕਾਫੀ ਬੜਾ ਗਾਉਂ ਆ। ਲਓ ਬਾਈ, ਉਹ ਮੰਡੀ ਆ। ਵੈਸੇ ਮਾਲ ਕੋਈ ਜ਼ਿਆਦਾ ਨਹੀਂ ਆ ਰਿਹਾ, ਪਰ ਊਂ ਹੀ ਕਿਆ ਪਤਾ ਕਿਆ ਚੱਕਰ ਹੋ ਰਿਹਾ, ਇਹਨੂੰ ਚੰਗਾ ਨਹੀਂ ਲੱਗ ਰਿਹਾ ਉਰਾ। ਕੁਛ ਸਮਾਨ ਤਾਂ ਟਰਾਲੀ ਕੇ ਵਿੱਚੋਂ ਖੜਾ ਮਾਰੇ ਆੜਤੀ ਦਾ। ਹਲੇ ਵੀ ਪਲੈਨਿੰਗਾਂ ਬਣ ਰਹੀ ਆ, यहाँ ने डेरा लगाना, वहाँ लगाना है, यहाँ नहीं वहाँ करना है। बाकी देखो इनका क्या बना, क्या हिसाब किताब है। ये भी मेरे पिंड की ट्राली है। ये अपने आड़ती पे दो ही ट्रालियां भाई, दो पੱਖੇ ਆ, ਦੋਨੋਂ ਉਤਰ ਜਾਣੀ ਲੱਗ ਜਾਣੀ। ਮੈਂ ਉਹ ਕੰਮ ਠੀਕ ਰਹਿ ਗਿਆ। ਚੱਲ ਪਹਿਲਾਂ ਉਹਨੂੰ ਸਲਾਹ ਕਰ ਲੈਣ ਦੇ, ਉਹ ਕਹਿ ਰਿਹਾ ਇੱਧਰ, ਉਹ ਕਹਿ ਰਿਹਾ ਉੱਧਰ। ਇੱਟਾਂ ਕਰਕੇ ਨਾ ਉਰਾ ਥੋੜੀ ਘੱਟ ਕਾਮਯਾਬ ਆ ਨੇ, ਇੱਟਾਂ ਕਰ ਕਰ ਉਰੇ ਲੇਬਰ ਸਾਰੀ ਤੇ ਵਿੱਚ ਫਸ ਜਾਣਾ ਫੜਾ। ਪਹਿਲਾਂ ਵੱਢ ਗਏ ਹੋਈ ਫਾਇਦਾ ਆ ਦੀ, ਕਿਉਂਕਿ ਆਈ ਨਹੀਂ ਪੂਰੀ ਤਰ੍ਹਾਂ ਕਣਕ। ਆਓ ਤਲਵਾਓ, ਚੱਲ ਮੇਰੇ ਭਾਈ ਦੂਸਰੀ ਟਰਾਲੀ ਵੀ ਲੈ ਕੇ ਆਉਂਗਾ ਜੀ। ਉਹ ਮੈਂ ਉਹ ਮੈਂ ਯਾਰ ਡੋਡੀ ਜੀ ਬਹੁਤ ਆ, ਪਤਾ ਨਹੀਂ ਕਿਆ ਆ ਗਈ ਘਾਹ ਜੇਗੀ ਨਾ। ਬਾਕੀ ਸਾਲਾ ਅੱਜ ਮੌਸਮ ਦਾ ਵੀ ਕੋਈ ਇਤਬਾਰ ਨਹੀਂ, ਮੀਂਹ ਵੀ ਪੜ ਸਕਾ ਬਾਈ। ਬੱਦਲਵਾਈ ਪੂਰੀ ਹੋ ਰਹੀ, ਕਿਆ ਤਾਂ ਕਿਆ ਕਰਾਂ ਕਿਆ ਨਾ। ਮੰਡੀ ਮਾ ਪੜੀ ਹੈ ਕਣਕ, ਚਲੋ ਦੇਖੀ ਜਾ ਕੇ ਬਾਈ, ਦੁਨੀਆ ਗੈਲ ਹੋ ਸਾਰਾ ਕੁਝ ਠੀਕ ਨਹੀਂ ਹੈ। ਲੋਕਾਂ ਕੀ ਬੜੀ ਆਪਣੀ ਪੜੀ ਹੈ ਮੰਡੀ ਮਾ।
ਬਾਕੀ ਇਸ ਵਾਰ ਮੋਇਸਚਰ ਆਉਣ ਲੱਗਾ, ਬਾਰਾਂ ਮੋਇਸਚਰ ਲਏ ਕਣਕ। ਵੈਸੇ ਆ ਜਾਏਗਾ ਸ਼ਾਇਦ। ਕਣਕ ਕੀ ਆਵਾਜ਼, ਕਣਕ ਕੀ ਆਵਾਜ਼ ਉਰੇ ਤੱਕ ਆ ਰਹੀ, ਦੇਖੋ ਬਾਈ। ਮੌਸਮ ਅੱਜ ਬਹੁਤ ਕੰਮ ਖਰਾਬ ਕਰ ਗਿਆ ਔਰ ਉਹ ਹੋ ਗਿਆ ਬਾਈ, ਕਣੀਆਂ ਆਉਣ ਲੱਗੀ। ਚਲੋ ਦੇਖੀ ਜਾਵੇ ਕਿ ਆਪਣਾ ਬਾਈ ਪੱਲੜ ਦੇਣ ਲੱਗ ਰਿਹਾ ਇਸ ਵਾਰ। ਇਹ ਉਹ ਮੋਇਸਚਰ ਵਾ ਹੋਣ ਲੱਗੀ ਕੁਛ ਨਾ, ਇਨਕਾ ਅਫਸਰ ਆਵਾ ਬਾਈ ਉਰਾ ਸੀ ਦੋ ਢਾਈ ਵਜੇ ਕਰਾ, ਫਿਰ ਭਰਾਈ ਹੋਵਾਗੀ। ਊਂ ਤਾਂ ਸੁੱਕਾ ਮਾਲ, ਪਰ ਉਸਕੀ ਤੁਹਾਨੂੰ ਪਤਾ ਬਾਈ ਟੈਂ ਟੈਂ ਚੈਂ ਚੈਂ ਅਫਸਰਾਂ ਕੀ। ਮੈਂ ਠੀਕ ਹੈ, ਚਲੋ ਜਦ ਵੀ ਹੋਵਾਗੀ। ਲੋ ਬਾਈ, ਇੱਕ ਟਰਾਲੀ ਤਰਾਰ ਕਾ ਵਿਹਲੇ ਹੋ ਗਏ, ਦੂਸਰੀ ਲਿਆਉਣੀ ਆ, ਮੈਂ ਲਿਆਉਂਗਾ ਨਾ। ਬਾਕੀ ਕੋਈ ਬੰਦਾ ਲਿਆਉਂਗਾ ਬਿਠਾ ਕੇ ਨਾ ਯਾਰ, ਬੰਦਾ ਜੋੜੂੰਗਾ, ਮੇਰੇ ਪਾਸ ਟਾਈਮ ਨਹੀਂ ਹੈ ਇੰਨਾ, ਬੰਦੇ ਨੂੰ ਬਿਠਾ ਦੂੰਗਾ। ਜਿਸ ਦਿਨ ਇਹ ਬਾਈ ਨਾ ਬਾਰਡਰ ਬੂਡਰ ਜੇ ਖੁੱਲੇ ਨਾ, ਬੰਦਾ ਰੋਡ ਕ੍ਰੋਸ ਕਰਨੇ ਜੋਗਾ ਨਹੀਂ ਰਿਹਾ। ਮੇਰਾ ਮਾਲਕ ਆ। ਟਰਾਲੀ ਕੱਢ ਤੀ, ਦੂਸਰੀ ਜੋੜ ਲਈ, ਗੈਲ ਚਾਚੇ ਨੂੰ ਬਿਠਾ ਦੇਂਗੇ ਉੱਥਾ। ਆ ਜਾ ਚਾਚਾ। ਲਓ ਮਿੱਤਰੋ, ਮੈਂ ਤਾਂ ਟਰਾਲੀ ਖੜਾ ਕੇ ਨਾ ਆ ਗਿਆ ਤਾਂ ਘਰੀ ਨੂੰ, ਚਾਚੇ ਨੂੰ ਬਿਠਾਇਆ ਤਾਂ ਉੱਥੇ ਹੀ। ਮੈਂ ਤਾਂ ਦੇਖ ਲਈ ਕਿਸ ਤਰ੍ਹਾਂ ਹੋਊਗਾ। ਬਾਕੀ ਥੋੜਾ ਜਿਹਾ ਸ਼ਹਿਰ ਜਾਣਾ ਦਾ, ਮੈਨੂੰ ਸਮਾਨ ਲੈਣਾ ਦਾ, ਗੱਡੀ ਮੈਂ ਚਲਾਵਾਂ ਦੁਪਹਿਰੇ ਮੈਂ। ਕੁਛ ਸਮਾਨ ਐਸਾ ਮੇਰੇ ਪਾ ਫਿਰ ਉਹ ਉਸ ਤਰ੍ਹਾਂ ਆਣੇ ਕਾ ਨਹੀਂ ਸਾਲਾ ਸਕੂਟਰੀ ਵਾ। ਮੈਂ ਚੱਲ ਗੱਡੀ ਲੈ ਚਲਾਂ, ਕੰਮ ਨਿਬੜ ਜਾ ਗੱਲ, ਦੁਪਹਿਰੇ ਮੈਂ ਧੁੱਪ ਤੇ ਬਚਾਂਗੇ, ਠੀਕ ਨਹੀਂ ਬਾਈ? ਬਾਲਾ ਗੱਡੀ ਤੇ ਲੈ ਆਵਾਂ ਬਾਈ, ਪਰ ਨਾ ਵਾਲੀ ਦਿੱਕਤ ਬਹੁਤ ਆ, ਕਿਉਂਕਿ ਬਾਈ ਭੀੜ ਭੜੱਕਾ ਇੰਨਾ ਹੋ ਗਿਆ ਨਾ ਜਦ ਕਿ ਰਸਤੇ ਜੇ ਖੁੱਲੇ ਆ ਨਾ। ਪਹਿਲਾਂ ਕੁਛ ਨਹੀਂ ਤਾਂ ਬਾਈ, ਜਦ ਆਪਣਾ ਬਾਰਡਰ ਬੰਦ ਰਿਹਾ, ਗੱਡੀ ਲੈ ਕੇ ਮੈਂ ਕਰਾਂ ਵੀ ਜਿਹੜੀ ਮਰਜ਼ੀ ਗਲੀ ਮੈਨੂੰ ਵੜ ਜਾ। ਜੋ ਸੀਨ ਮੈंने ਅੰਬਾਲੇ ਮੈਂ ਨਾ ਦੋ ਵਾਰੀ ਦੇਖਿਆ ਬਾਈ, ਵੀ ਗੱਡੀ ਜਹਾਂ ਮਰਜ਼ੀ ਵੜ ਰਹੀ, ਜਹਾਂ ਮਰਜ਼ੀ ਨਿਕਲ ਰਹੀ। ਜਦ ਉਹ ਕਰੋਨਾ ਮਾ ਤਾ ਬਾਈ, ਕਰੋਨਾ ਬਹਾਨੇ ਨਾ ਬਾਈ, ਉਹ ਪਟੇਲ ਆਇਆ ਜਹਾਂ ਚੰਡੀਗੜ੍ਹ ਲੁੱਕ ਵਾਲੇ ਗਲੀ, ਦੀਪਕ ਪੈਟੀਸ ਵਾਲੇ, ਉਸ ਮਾਨੂੰ ਵੀ ਟਰੈਕਟਰ ਕੱਢਿਆ ਮਾਨੇ, ਦੇਖ ਲਓ ਬਾਈ। ਔਰ ਜਾ ਇੱਕ ਬਾਤ ਆ, ਜਦ ਆਪਣਾ ਲੋ ਵਾ ਲੱਗ ਰਿਹਾ ਤਾ, ਇਸ ਮਾ ਕੁਛ ਨਹੀਂ ਤਾ ਬਾਈ, ਬਿਲਕੁਲ ਨਿਊਟਰਨ ਵੀ। ਉਹ ਯਾਰ ਗੱਡੀ ਖੜੀ ਹੈ, ਕਿਸਕੀ ਖੜੀ ਆ?
ਅੱਛਾ, ਕੋਈ ਹੋਰ ਖੜੀ ਆ, ਮੈਂ ਸੋਚਿਆ ਆਪਣੀ ਖੜੀ ਜਿਹੜੀ ਟਾਟਾ ਉਹਦਾ ਨਵੀਂ ਲਈ ਆ। तो उस घर का ना भाई बिल्कुल खाली पड़ा, जिस तरह मर्जी लेगा फिर जाओ ते गड्डी। पर ये औखा हो गया, फिर चल गई ना ट्रैफिक पूरी। ਉਹ ਦੇਖੀ ਲੈ, ਦੇਖੀ ਐਨ ਜੋ ਦੂਸਰੀ ਗੱਲ ਲੱਗੀ ਦੀ ਕਨਸਤਰ ਗੱਲ। ਲੋ ਬਾਈ, ਆਇਆ ਤਾਂ ਬੈਂਕ ਮਾ ਦਾ, ਪਰ ਮੈਨੂੰ ਨਾ ਦਾੜੀ ਦੂੜੀ ਜੀ ਦਿਖ ਗਈ ਬੈਂਕ ਦੇ ਸਾਹਮਣੇ। ਇੱਕ ਉਰਾ ਵੀ ਹੈ ਆਪਣਾ ਨਾਈ, ਇਫਾ ਤੇ ਕਟਾਈ ਕਰਾਂਦੇ ਪਹਿਲਾਂ, ਕੱਲ ਨੂੰ ਜਾਣਾ ਰਿਸ਼ਤੇਦਾਰੀ ਮਾ। ਆ ਚੱਲ ਦਾੜੀ ਦੂੜੀ ਜੀ ਕਟਾਓ ਲੈ, ਬਾਲ ਬੂਲ ਜੇ ਸੈੱਟ ਜਾ, ਸੈੱਟ ਬੈਟ ਹੋ ਜਾ ਬੰਦਾ। ਗੱਡੀ ਉਹ ਖੜੀ ਸਾਹਮਣੇ। ਲਓ ਬਾਈ, ਬਾਲ ਬੂਲ ਤਾਂ ਨਹੀਂ ਬੜੇ ਹੋਰ ਤੇ ਨਾ, ਇਹ ਦਾੜੀ ਦੂੜੀ ਦੇ ਤਲਾਬ ਸਾਨੂੰ ਪਤਾ ਬਾਲ ਆ ਜਾ, ਮੈਂ ਸੈੱਟ ਕਰਾਇਆ। ਬਾਕੀ ਗੱਡੀ ਧਵਾਈ ਦੀ, ਮੈਟ ਬਾਈ ਨੇ ਪਤਾ ਨਹੀਂ ਕਹਾਂ ਪਹੁੰਚਾ ਦਿਆ ਦਾ। ਇਹ ਹੋਇਆ ਸੈੱਟ। ਹੂੰ ਗੱਡੀ ਜਦ ਧੁੱਪ ਮਾ ਖੜੀ ਹੋਆ ਨਾ, ਦੁਬਾਰਾ ਕਾ ਸਟਾਰਟ ਕਰਨੀ ਪੜਾ, ਸਾਲਾ ਬੜਾ ਸਾ ਦਿਲ ਸਾ ਘਟਾ। ਓਹੋ, ਗਰਮੈਸ਼ ਪੂਰੀ ਹੋ ਜਾ ਬਾਈ। ਲੰਘ ਜਾਓ ਬਾਈ, ਲੰਘ ਜਾਓ, ਲੰਘ ਜਾਓ। ਮੇਰੀ ਗੱਡੀ ਮੈਂ ਨਹੀਂ ਪਤਾ ਨਹੀਂ ਕਿਆ ਚੱਕਰ, ਪਹਿਲੀ ਗੱਡੀ ਮੈਂ ਹੋਇਆ ਕਰਦਾ, ਜਬ ਬੈਕ ਗੇਅਰ ਪਾਇਆ ਕਰੂੰਦਾ ਨਾ ਬਈ ਵਾਰ ਚੱਲੇ ਕਰਦਾ ਕੁਝ ਵੀ, ਗਾਣੇ ਗੁਣੇ ਚੱਲਾਂ ਦੇ। ਇਹ ਤੋਂ ਬੈਕ ਹੋਏ ਕੁਛ ਹੋ ਦੇਖ।
चल रहे पर बात तेरी चिराग बुझ गए पर न दम।
ਬਈ ਜਾ ਕੇ ਥੋੜੀ ਜਿਹੀ ਸ਼ਾਂਤੀ ਮਿਲੀ ਆ ਘਰਾਂ ਆਏ। ਨਹੀਂ ਸਵੇਰ ਦਾ ਨਾ ਮੈਂ ਸੱਤ ਸਾਢੇ ਸੱਤ ਤੱਕ ਉੱਠਿਆ ਹੋਇਆ, ਚਲੇ ਰਿਹਾ ਦਾ ਚਲੇ ਰਿਹਾ ਦਾ, ਕਦੀ ਕਿੱਧਰ ਨੂੰ ਕਦੀ ਕਿੱਧਰ ਨੂੰ। ਇਹ ਵਾ ਚਾਹ ਕਾ ਮੱਗਾ ਭਰਵਾਇਆ, ਕੌਫੀ ਹੈ ਸੌਰੀ। ਮੈਂ ਕਿਹਾ ਜੀ ਬੈਠਾ ਬਾਈ। ਬਾਕੀ ਡੈਡੀ ਨੂੰ ਕਹਿ ਰਿਹਾ ਜਾਇਆ, ਡੈਡੀ ਕਹਿ ਰਿਹਾ ਬਾਈ ਤੂੰ ਹੀ ਜਾਇਆ, ਮੇਰੇ ਪਾ ਨਹੀਂ ਜਾਇਆ ਜਾਂਦਾ। ਡੈਡੀ ਕਹਿੰਦਾ ਦਰਅਸਲ ਸਟੰਟ ਪੜੇ ਹੋਏ ਹਾਰਟ ਅਟੈਕ ਕਰਕੇ ਨਾ, तो उस करका कहीं भी गर्दा धूड़ मिट्टी में जा नहीं सकते हैं। तो करका ही देखूँ मैं चाह पी का मन्नू आप जाना पड़ेगा। ਕਿ ਬੰਦਾ ਤਾਂ ਛੱਡਿਆ ਪਰ ਆਪ ਜਾ ਕੇ ਨਾ ਤਲਵਾਣੀ ਤਲਵੂਣੀ ਪੜਾਈ ਕਣਕ ਕਿਆ ਹਿਸਾਬ ਕਿਤਾਬ ਆ, ਨਹੀਂ ਉਹ ਮੰਨਦੇ ਨਹੀਂ ਸਾਲੇ, क्योंकि जो ऐसी हुआ लेबर का काम, जे मैं जाऊँगा तो फिर कुछ हो जाएगा भाई। दुकान बंद करके फिर जाना पड़ेगा। चलो वो भी जरूरी है, छः महीने की फसल है, ਤੁਹਾਨੂੰ पता ही है भाई, करना पड़ता है काम, जरूरी है सब कुछ, ठीक है ना भाई। बाकी देखा सांझ जाऊँगा फिर देखा। आज वैसे तुल जानी चाहिए यार, उनका ना बंदे नहीं आया। टाइम चार बज गए भाई, पूरे चार बजने में तीन चार मिनट रह रहे हैं। लो भाई मंडी में आया, बंदे सारे ट्रैक्टर पर बैठे चढ़ कर, तलवाई किसी ने नहीं। अच्छा लास्ट रह गई थी है। अच्छा ਅੱਛਾ। ਲਓ ਮਿੱਤਰੋ, ਕਣਕ ਤੁਲ ਗਈ ਦੀ। ਮੈਂ ਤਾਂ ਸਕੂਟਰੀ ਆ ਗਿਆ ਦਾ ਟਰੈਕਟਰ ਅਮਨ ਨੂੰ ਕਹਿਦਾ ਮੈਂ ਅਮਨ ਲਿਆ ਯਾਰ ਕੁਛ ਤਾਂ ਘਰ ਜੋਗੀ ਕਣਕ ਦੀ ਯਾਰ ਅੱਠ ਦਸ ਕੁਇੰਟਲ ਘਰਾਂ ਨਾ ਨਿਉਆ ਸਾਫ ਕਰਾ ਕੇ ਲਿਆਵਾਂ ਬਾਈ, ਫਿਰ ਧੁੱਪ ਲਗਵਾ ਕੇ ਫਿਰ ਪਵਾ ਲੈਂਗੇ। ਔਰ ਕੁਛ ਹੋਰ ਕਬਾੜ ਕਬੂੜ ਦਾ ਉਹ ਹੋ ਗਿਆ। ਪਰ ਬਹੁਤ ਬਾਈ ਨਾ ਪੁੱਛ ਰਹੇ ਤੇ ਬਾਈ ਕਿਆ ਰੇ ਝਾੜ ਝੂੜ ਨਿਕੜਿਆ ਬਾਈ, ਆਪਣਾ ਨਿਕੜਿਆ ਯਾਰ ਪੌਣੇ ਕੁ ਚਾਰ ਕੁ ਕੁਇੰਟਲ, ਮਤਲਬ ਸਾਢੇ ਤਿੰਨ ਕੁਇੰਟਲ ਲਾ ਲਓ, ਸਾਢੇ ਤਿੰਨ ਕੁਇੰਟਲ ਉਸਕਾ ਵਿਕੇਗਾ, ਆਪਣਾ ਵਿਕੇਗਾ ਹੋਆ ਬਾਈ। ਪੰਦਰਾਂ ਸੋਲਾਂ ਕੁਇੰਟਲ ਨਿਕੜਿਆ ਕਿੱਲੇ ਦਾ ਆਪਣਾ, ਚਾਰ ਆਪਣਾ ਚਾਰ ਵਿਗੇ ਕਿੱਲਾ ਬਾਈ, ਠੀਕ ਨੀ? ਉਸ ਹਿਸਾਬ ਤੇ ਨਿਕੜਾ ਚੌਦਾਂ ਪੰਦਰਾਂ ਕੁਇੰਟਲ, ਪੰਦਰਾਂ ਕੁਇੰਟਲ ਲਾ ਦੇ, ਪੌਣੇ ਚਾਰ ਕੁਇੰਟਲ ਇੱਕ ਵਿਗੇ ਕੀ ਔਸਤ ਆਈ ਬਾਈ ਜਿਹੜੀ ਨਿਕੜੀ ਆ। ਘੱਟੋ ਦਾ ਝਾੜ ਯਾਰ ਪੰਦਰਾਂ ਸੋਲਾਂ ਕੁਇੰਟਲ ਕਿਆ ਝਾੜ ਹੋਆ ਕਿੱਲੇ ਦਾ, ਪਰ ਚਾਰ ਵੀਘਾ ਕਿੱਲਾ ਹਮਾਰਾ ਛੇ ਕਨਾਲ ਕਾ ਬਾਈ। ਉਹੀ ਜੇ ਬੜਾ ਕਿੱਲਾ ਹੁੰਦਾ ਬਸ ਉਹ ਵੀਹ ਕੁ ਕੁਇੰਟਲ ਲਗੇ ਨੇੜਾ ਹੱਥ ਲਾਂਦਾ, ਹੋਰ ਜ਼ਿਆਦਾ ਜ਼ਿਆਦਾ ਕੁਝ ਨਹੀਂ ਤਾਂ ਬਾਈ। ਕਣਕ ਦੀ ਕੁਛ ਟਰਾਲੀ ਉਹ ਆ ਜਾਗੀ, ਟਰਾਲੀ ਪੂਰੀ ਪੂਰੀ ਹਵਾ ਆਪਣੇ ਉਰਾ। ਐ ਸਾਲਾ ਲੰਡਰ ਅੱਗਾ ਦੇਖਿਆ ਨੀ, ਖੱਡੇ ਮਾ ਘੇਰ ਦਿਆ। ਚੱਲ ਮੋੜ ਦੇ, ਮੋੜ ਦੇ, ਬਸ ਜਾਣ ਦੇ, ਅੰਦਰ ਆਣ ਦੇ ਸਾਲੀ ਨੂੰ। ਕਣਕ ਆਪਣੀ ਨਾ ਤੁਲ ਵੀ ਗਈ ਤੀ, ਵਿਕ ਗਈ ਬਾਈ ਕਣਕ, ਕਿਉਂਕਿ ਨਾ ਆਪਾਂ ਨੇ ਬਹੁਤ ਮਤਲਬ ਕੁਛ ਬਾਈ ਆਪਣੇ ਗੈਲ ਕੇ ਦੇ ਉਨਕੀ ਤੁਲੀ ਨੇ ਅੱਜ ਮਾਤ ਪਹਿਲਾਂ ਲੈ ਕੇ ਗਏ ਹੋਏ ਤੇ, ਪਰ ਆਪਣੀ ਕਣਕ ਤੁਲ ਗਈ ਤੀ। ਤੁਲਨੇ ਦਾ ਰੀਜਨ ਇਹੀ ਤਾਂ ਬਾਈ, ਗੈਲ ਪੜੀ ਵੀ ਤੁਲ ਰਹੀ ਆ, ਬਟ ਜਿਸਕਾ ਬਾਰਾਂ ਮੋਇਸਚਰ ਆ, ਜੇ ਬਾਰਾਂ ਮੋਇਸਚਰ ਦੇ ਉੱਪਰ ਆ ਬਾਈ ਉਸਕੀ ਨਹੀਂ ਤੁਲ ਰਹੀ ਹੈ। ਕਿਉਂਕਿ ਬਹੁਤ ਲੋਕ ਨਾ ਤੂੜੀ ਕੀ ਖੇਚਲ ਕਰ ਰਹੇ ਆ ਕਿ ਤੂੜੀ ਹੈ ਨਹੀਂ ਬਾਈ, ਵੀ ਜਲਦੀ ਜਲਦੀ ਤੂੜੀ ਕਾ ਕਰਾਂ ਵੀ ਤੂੜੀ ਬਣਵਾ ਲੈਂਗੇ, ਤੂੜੀ ਬਣਵਾ ਲੈਂਗੇ, ਤਾਂ ਚੱਕਰ ਮੈਂ ਜਲਦੀ ਕਰ ਲਿਆ, ਤੋ ਕਰਕੇ ਉਹਨਾਂ ਦਾ ਕੰਮ ਰਹਿ ਗਿਆ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਐਂ ਸਮਾਪਤੀ ਕਰਾਂ। ਵੀਡੀਓ ਬਦਲੇਗਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.